ਚਲ ਗਿਆ ਵਿਚਾਰਾ, ਕਹਿੰਦਾ ਮੈਂ
ਰਾਤ ਦੇ ਹਨੇਰੇ ਵਿੱਚ ਦਿਸਦੀ ਹੈ ਜਗਮਗ ਕਿਸੇ ਤਿਉਹਾਰ ਦੀ ਨਹੀਂ, ਇਹ ਇੱਕ ਨਹਿਰ ਦੇ ਵਿੱਚ ਖੜੀਆਂ ਮਸ਼ੀਨਾਂ ਹੈ ਜੋ ਦਿਨ ਰਾਤ ਕੰਮ ਕਰ ਰਹੀਆਂ। ਇਹ ਨਹਿਰ ਹੈ ਸਰਹੰਦ ਨਹਿਰ, ਜੋ ਕਿ ਸਤਲੁਜ ਤੋਂ ਨਿਕਲ ਕੇ ਜਿੱਥੇ ਪੰਜਾਬ ਦੇ ਵਿੱਚੋਂ ਹੋ ਕੇ ਦੂਸਰੇ ਰਾਜਾਂ ਦੇ ਵਿੱਚ ਪਾਣੀ ਭੇਜਦੀ ਹੈ, ਤਾਂ ਉਸ ਦੇ ਨਾਲ ਸਰਪਲਸ ਪਾਣੀ ਇੱਥੋਂ ਪਾਕਿਸਤਾਨ ਵੀ ਚਲਾ ਜਾਂਦਾ ਹੈ। ਸੋ ਉਹ ਨਹਿਰ ਦੇ ਵਿੱਚ ਬਹੁਤ ਜ਼ੋਰ ਸ਼ੋਰ ਦੇ ਨਾਲ ਕੰਮ ਚੱਲ ਰਿਹਾ ਹੈ। ਤੇ ਇਹ ਕੰਮ ਜਿੱਥੇ ਕੁਝ ਲੋਕਾਂ ਦੇ ਲਈ ਸਵਾਲ ਵੀ ਬਣਿਆ ਹੋਇਆ ਹੈ, ਸਰਕਾਰ ਦੇ ਲਈ ਸੰਤੁਸ਼ਟੀ ਦਾ ਕਾਰਨ ਬਣਿਆ ਹੋਇਆ ਹੈ, ਤਾਂ ਜੋ ਲੋਕ ਪੰਜਾਬ ਦੀ ਚਿੰਤਾ ਜ਼ਾਹਰ ਕਰਦੇ ਆ ਉਹ ਇਸ ਨੂੰ ਕੁਝ ਗੁੰਝਲਦਾਰ ਮਸਲਾ ਵੀ ਸਮਝ ਰਹੇ। ਉਹਨਾਂ ਦੇ ਵਿੱਚੋਂ ਲੱਖਾ ਸਿਧਾਣਾ ਸਾਡੇ ਨਾਲ ਹੈ, ਗੱਲਬਾਤ ਕਰਦੇ ਆ। ਬਾਈ, ਕਿਵੇਂ ਦੇਖਦੇ ਹੋ, ਅੱਜ ਨਹਿਰ ਦੇ ਵਿੱਚ ਜ਼ੋਰ ਸ਼ੋਰ ਨਾਲ ਕੰਮ ਚੱਲ ਰਿਹਾ, ਲੋਕ ਰੋਜ਼ ਤਮਾਸ਼ਾ ਦੇਖਦੇ ਆ, ਮਸ਼ੀਨਾਂ ਲੱਗੀਆਂ ਹੋਈਆਂ, ਪਤਾ ਕਿਸੇ ਨੂੰ ਕੁਝ ਨਹੀਂ ਲੱਗ ਰਿਹਾ, ਪਰ ਵਿਧਾਇਕ ਸਾਹਿਬ ਨੇ ਸਪਸ਼ਟ ਕਰਤਾ ਪਿਛਲੇ ਦਿਨੀ, ਅੱਜ ਤੁਹਾਡਾ ਆਉਣ ਦਾ ਕਾਰਨ ਕੀ ਹੈ?
ਲੋਕ ਆਪਣੀ ਮੌਤ ਦਾ ਤਮਾਸ਼ਾ ਦੇਖ ਰਹੇ ਆ, ਆਪਣੀ ਬਰਬਾਦੀ ਦਾ ਤਮਾਸ਼ਾ ਦੇਖ ਰਹੇ ਆ। ਅਸੀਂ ਪਿਛਲੇ 3 ਸਾਲ ਤੋਂ ਲੈ ਕੇ, 3 ਸਾਲ ਪਹਿਲਾਂ ਅਸੀਂ ਜਿਹੜੀ ਇੰਦਰਾ ਗਾਂਧੀ ਨਹਿਰ ਰਾਜਸਥਾਨ ਨੂੰ ਜਾਂਦੀ, ਉਹਨੂੰ ਪੱਕਾ ਕਰ ਰਹੇ ਥੱਲੇ ਕੰਕਰੀਟ ਪਾ ਕੇ, ਲਿਫਾਫਾ ਪਾ ਕੇ। ਅਸੀਂ ਉਹਦਾ ਵਿਰੋਧ ਕੀਤਾ। ਲੋਕਾਂ ਨੂੰ ਇਕੱਠੇ ਕੀਤਾ ਵੀ ਇਹਨੂੰ ਤੁਸੀਂ ਪੱਕੀ, ਥੱਲਾ ਨਾ ਪੱਕਾ ਹੋਣ, ਥੱਲੇ ਆਲਾ ਦੁਆਲਾ ਜਿੰਨੇ ਦਰਖਤ ਖੜੇ ਸੁੱਕ ਜਾਣੇ ਆ, ਆਲੇ ਦੁਆਲੇ ਪਾਣੀ ਰੀਚਾਰਜ ਨਹੀਂ ਹੋਣਾ ਸੀ, ਜਿਹੜਾ ਪਾਣੀ ਬਾਹਰ ਕੱਢੇਗਾ, ਪਾਣੀ ਦਾ ਪੱਧਰ ਥੱਲੇ ਚਲਾ ਜਾਣਾ।
ਜੀ।
ਤਾਂ ਚਲੋ ਕੁਝ ਲੋਕ ਸਾਡੇ ਨਾਲ ਵੀ ਤੁਰੇ, ਘੱਲ ਖੁਰਦ ਅਸੀਂ ਮੋਰਚਾ ਲਾਇਆ, 2 ਮਹੀਨੇ ਬੈਠੇ ਰਹੇ ਅਸੀਂ। ਚੱਕੀ ਮੱਲ ਸਿੰਘ ਤੋਂ ਲੈ ਕੇ ਤੇ ਹਰੀਕੇ ਪੱਤਣ ਤੱਕ ਇਹ ਨਹਿਰ ਜਿਹੜੀ ਪੱਕੀ ਹੋਣ ਤੋਂ ਰੋਕ ਲਈ। ਉਹਦੇ ਵਿੱਚ ਦੋ ਤਿੰਨ ਕਾਰਨ ਸੀ। ਇੱਕ ਤਾਂ ਜਿਹੜਾ ਥੱਲੇ ਪਾਣੀ ਰੀਚਾਰਜ ਹੋਣਾ ਉਹ ਬੰਦ ਹੋ ਜਾਣਾ ਸੀ। ਇੱਕ ਉਹਨਾਂ ਨੇ ਜਿਹੜੀ ਉਹਦਾ ਪਾਣੀ ਦੇ ਵਿੱਚ ਹੋਰ ਜਿਹੜਾ ਕਈ ਹਜ਼ਾਰ ਕਿਊਸਕ ਪਾਣੀ ਪਾ ਕੇ ਲੈ ਜਾਣਾ ਸੀ ਸਾਡਾ। ਤਾਂ ਦੋ ਸਾਨੂੰ ਖਦਸ਼ੇ ਸੀਗੇ, ਤਾਂ ਅਸੀਂ ਲੋਕਾਂ ਨੂੰ ਉੱਠ ਕੇ ਲਾਮਬੰਦ ਕਰਕੇ ਓਨਾ ਏਰੀਆ ਅਸੀਂ ਬਚਾ ਲਿਆ। ਬਾਕੀ ਦੂਜੇ ਪਾਸੇ ਮੁਕਤਸਰ ਵਾਲੇ ਪਾਸੇ ਅੱਗੇ ਨੂੰ ਉਹ ਜਿਹੜਾ ਲਿਫਾਫਾ ਪਾ ਕੇ, ਕੰਕਰੀਟ ਪਾ ਕੇ ਪੱਕੀ ਕਰਤੀ। ਹੁਣ ਪੰਜਾਬ 'ਚ ਕੰਮ ਸ਼ੁਰੂ ਹੋ ਗਿਆ। ਪੰਜਾਬ ਦੇ ਸੂਏ, ਪੰਜਾਬ ਦੀਆਂ ਨਹਿਰਾਂ ਪੱਕੀਆਂ ਕਰਨ ਤੇ ਜ਼ੋਰ ਲਾਤਾ।
ਪੱਕਾ ਹੋਣਾ ਤਾਂ ਬਹੁਤ ਸਾਰੇ ਲੋਕ ਕਹਿੰਦੇ ਵੀ ਵਧੀਆ ਗੱਲ ਆ, ਤਰੱਕੀ ਹੋ ਰਹੀ ਹੈ, ਡਿਵੈਲਪਮੈਂਟ ਆ।
ਅੰਗਰੇਜ਼ ਕਮਲੇ ਸੀ, ਅੱਜ ਵੀ ਕਮਲੇ ਆ, ਚਲੋ ਉਦੋਂ ਤਾਂ ਆਪਾਂ ਮੰਨ ਲਈਏ, ਅੱਜ ਵੀ ਉਹਨਾਂ ਦੀਆਂ ਨਹਿਰਾਂ ਥੱਲੋਂ ਕੱਚੀਆਂ ਨੇ। ਅਸੀਂ ਕਹਿੰਦਾ, ਤੁਸੀਂ ਕਹਿੰਦਾ ਪਾਣੀ ਦਾ ਫਲੋ ਵਧਾਉਣਾ, ਅੱਗੇ ਪਾਣੀ ਹੋਰ ਪਾਉਣਾ ਹੈ, 3000 ਕਿਊਸਕ ਪਾਣੀ ਅਸੀਂ ਪਾ ਕੇ ਅੱਗੇ ਕਹਿ ਰਹੇ ਵੀ 9.5 ਲੱਖ ਏਕੜ ਨੂੰ ਪਾਣੀ ਲੱਗਦਾ ਕਰਨਾ। ਅਸੀਂ ਕਹਿੰਦਾ ਵਧਾਓ, ਠੀਕ ਹੈ, ਪਾਣੀ ਦਾ ਫਲੋ ਵਧਾਓ, ਸਾਈਡਾਂ ਪੱਕੀਆਂ ਕਰ ਲਓ, ਥੱਲਾ ਨਾ ਪੱਕਾ ਕਰੋ, ਤਲ ਨਾ ਪੱਕਾ ਕਰੋ। ਥੱਲਾ ਪੱਕਾ ਹੋ ਗਿਆ। ਤੁਸੀਂ ਇਹ ਦੇਖੋ, ਸਰਹੰਦ ਨਹਿਰ ਤੇ ਆਪਾਂ ਖੜੇ ਆਂ, ਇਹ ਜਾਂਦੀ ਆ ਇੱਥੋਂ ਦੋਰਾਹੇ, ਦੋਰਾਹਿਓਂ ਤਿੰਨ ਬ੍ਰਾਂਚਾਂ ਅੱਗੇ ਵੱਖ-ਵੱਖ ਪੰਜਾਬ 'ਚ ਚਲੀਆਂ ਜਾਂਦੀਆਂ ਨੇ। ਇਹਨਾਂ ਨਹਿਰਾਂ ਦੇ ਉੱਤੇ ਲੱਖਾਂ ਨਹੀਂ ਕਰੋੜਾਂ ਦਰਖਤ ਖੜਾ ਆਸੇ-ਪਾਸੇ ਮੀਲ ਦੇ ਵਿੱਚ, ਉਹ ਸਾਰਾ ਸੁੱਕ ਜਾਣਾ ਜੇ ਪਾਣੀ ਨਾ ਮਿਲਿਆ ਉਹਨਾਂ ਨੂੰ। ਆਲੇ ਦੁਆਲੇ ਪਾਣੀ ਦਾ, ਜ਼ਮੀਨ ਦਾ ਪੱਧਰ ਜਿਹੜਾ ਥੱਲੇ ਚਲਿਆ ਜਾਣਾ। ਇੱਥੇ ਉਦਾਹਰਨ ਤੁਸੀਂ ਦੇਖੋ, ਇੱਥੇ ਉਹ ਸਾਹਮਣੇ ਆਪਣੇ ਨਲਕਾ ਖੜਾ ਬਿਲਕੁਲ।
ਜੀ, ਜੀ।
ਖੂਹੀ ਵਾਲਾ ਨਲਕਾ ਵੱਜਦਾ। ਜਿੱਦੇ ਦੀ ਇਹ ਪੱਕੀ ਹੋਣ ਲੱਗੀ ਆ, ਮਾੜਾ ਮੋਟਾ ਪਿਆ ਹਾਲੇ ਕੰਕਰੀਟ 'ਚ, ਉਹਦਾ ਪਾਣੀ ਘਟ ਗਿਆ। ਇੱਥੇ ਖਵਾਜਾ ਮੰਦਰ ਹੈ, ਉਹਦੇ ਦੋ ਨਲਕਿਆਂ ਦਾ ਪਾਣੀ ਸੁੱਕ ਗਿਆ, ਪਾਣੀ ਦੇਣਾ ਬੰਦ ਕਰਤਾ ਨਲਕਿਆਂ ਨੇ। ਇਹ ਨੁਕਸਾਨ ਹੁੰਦੇ ਆ।
ਹੋਰ ਅੰਗਰੇਜ਼ ਕਮਲੇ ਨਹੀਂ ਸੀ, ਉਹਨਾਂ ਦੇ ਬਣਾਏ ਹੋਏ ਪੁਲ, ਬਣਾਈਆਂ ਹੋਈਆਂ ਇਮਾਰਤਾਂ। ਆਪਾਂ ਹੈੱਡਵਰਕਸ ਤੇ ਖੜੇ ਹਾਂ ਰੋਪੜ, ਅੱਜ ਵੀ ਉਵੇਂ ਹੀ ਖੜੇ ਆ, 1000 ਸਾਲ ਐਂ ਖੜੇ ਰਹਿਣਗੇ। ਇੰਨੀ ਲੰਮੀ ਸੋਚ ਤੇ ਦੂਰਅੰਦੇਸ਼ੀ ਦੇ ਉਹਨਾਂ ਨੇ ਕੰਮ ਕੀਤੇ ਆ ਇੱਥੇ। ਤੇ ਸਾਡੇ ਵਾਲਿਆਂ ਨੇ ਹੁਣ ਕੰਮ ਚੱਕਤਾ ਆ ਕੇ। ਅਗਲੀ ਗੱਲ ਤੂੰ ਮੈਨੂੰ ਦੱਸ ਭਰਾ ਮੇਰਿਆ, ਇੱਥੇ ਅਸੀਂ ਹੁਣ SDO ਨੂੰ ਮਿਲ ਕੇ ਆਏ, BBMB ਦੇ ਜਿਹੜੇ ਇੱਥੇ ਬੈਠੇ। ਇੱਥੇ ਕੋਈ ਬੰਦਾ ਸਪਸ਼ਟ ਨਹੀਂ ਕਰ ਰਿਹਾ, ਨਾ ਕੋਈ ਸਰਕਾਰ, ਨਾ ਕੋਈ ਅਧਿਕਾਰੀ, ਨਾ ਕੋਈ MLA। ਤੁਸੀਂ MLA ਨੂੰ ਪੁੱਛੋ ਵੀ ਜਿਹੜਾ ਇਹ ਤੇ ਪੈਸਾ ਲੱਗ ਰਿਹਾ ਨਹਿਰਾਂ ਪੱਕੀਆਂ ਹੋਣ ਤੇ, ਕੌਣ ਲਾ ਰਿਹਾ? ਪੰਜਾਬ ਸਰਕਾਰ ਲਾ ਰਹੀ ਆ, ਵਰਲਡ ਬੈਂਕ ਪੈਸਾ ਲਾ ਰਿਹਾ ਕਿ ਸੈਂਟਰ ਪੈਸਾ ਲਾ ਰਿਹਾ?
ਉਹਦੇ ਨਾਲ ਕੀ ਫਰਕ ਪਊਗਾ?
ਬਹੁਤ ਫਰਕ ਪੈਂਦਾ। ਜਿਵੇਂ BBMB ਦੇ ਉੱਤੇ ਕੰਟਰੋਲ ਕਿਹਦਾ? ਪੰਜਾਬ ਦਾ ਕੰਟਰੋਲ ਖਤਮ ਕਰਤਾ, ਪੰਜਾਬ ਦੀ ਦਾਅਵੇਦਾਰੀ ਖਤਮ ਕਰਤੀ, ਪੰਜਾਬ ਦੇ ਮੈਂਬਰ ਹੀ ਖਤਮ ਕਰਤੇ ਉੱਥੋਂ। ਉੱਥੇ ਕੰਟਰੋਲ ਸੈਂਟਰ ਦਾ ਆ ਗਿਆ। ਸੈਂਟਰ ਦਾ ਕੰਟਰੋਲ ਸਾਡੇ ਡੈਮਾਂ ਤੇ ਹੋ ਗਿਆ। ਸੈਂਟਰ ਤੈਅ ਕਰਦਾ ਪੰਜਾਬ ਨੂੰ ਕਿੰਨਾ ਪਾਣੀ ਦੇਣਾ। ਜੇ ਸੈਂਟਰ ਤੇ ਪੈਸਾ ਲਾਉਂਦਾ, ਸਾਨੂੰ ਖਦਸ਼ਾ ਹੈ, ਜੇ ਵਰਲਡ ਬੈਂਕ ਇਹਤੇ ਪੈਸਾ ਲਾਉਂਦਾ ਤਾਂ ਇਹਦਾ ਪਾਣੀ ਕਿਹਨੂੰ ਦਿੱਤਾ ਜਾਊਗਾ ਗਾਹਾਂ ਅੱਗੇ, ਸਾਨੂੰ ਕੀ ਪਤਾ, ਜਾਂ ਕਿੰਨਾ ਦਿੱਤਾ ਜਾਊਗਾ ਸਾਨੂੰ ਕੀ ਪਤਾ। ਘੱਟੋ ਘੱਟ ਸਰਕਾਰ ਇਹਦਾ ਸਪਸ਼ਟ ਕਰੇ ਨਾ ਵੀ ਇਹਦਾ ਇੰਨਾ ਪਾਣੀ ਫਲਾਣੇ ਏਰੀਏ ਨੂੰ ਦਿੱਤਾ ਜਾਊਗਾ। ਪੰਜਾਬ ਦਾ ਮੁੱਖ ਮੰਤਰੀ ਜਾ ਕੇ ਹਰੀਕੇ ਪੱਤਣ ਬੋਲਿਆ ਆ ਵੀ ਨਹਿਰ ਕੱਢਣ ਜਾ ਰਹੇ ਆ ਜੀ ਇੱਥੋਂ। ਕਿਹੜੀ ਪਿਛਲੇ ਸਾਲ ਦੀ ਗੱਲ ਹੈ, ਕੋਈ ਬਾਈ ਧਾਈ ਨਜ਼ਰ ਆਉਂਦੀ ਹੈ ਮਾੜੀ ਮੋਟੀ ਨਹਿਰ ਦੀ? ਇੱਥੇ ਇਹ ਦੱਸ ਰਹੇ ਨੇ ਸਾਨੂੰ ਅਧਿਕਾਰੀ ਵੀ ਅਸੀਂ ਦਸ਼ਮੇਸ਼ ਨਹਿਰ ਕੱਢਣੀ ਹੈ ਇੱਥੋਂ ਉੱਤੋਂ ਦੀ ਜਿਹੜੀ ਇੱਥੋਂ ਰੋਪੜ, ਮੋਹਾਲੀ ਤੇ ਫਤਿਹਗੜ੍ਹ ਸਾਹਿਬ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ 450 ਕਿਊਸਕ ਦੀ ਨਹਿਰ ਬਣਾ ਰਹੇ ਆ।
ਜੀ,
ਪ੍ਰਪੋਜ਼ਲ ਕਹਿੰਦੇ ਆ ਗਈ ਜੀ, ਪ੍ਰਪੋਜ਼ਲਾਂ ਤਾਂ ਇਹੋ ਜਿਹੀਆਂ ਹਜ਼ਾਰਾਂ ਬਣ ਬਣ ਖਤਮ ਹੋ ਗਈਆਂ। ਲੋਕਾਂ ਨੂੰ ਕਿਰਾਂ ਚੁੰਘਣੀ ਦੇ ਦਿੰਦੇ ਵੀ ਲੈ ਚੁੰਘੀ ਜਾਓ ਦੁੱਧ। ਗਾਹਾਂ ਉਹ ਅਮਲੀ ਰੂਪ 'ਚ ਲਾਗੂ ਹੁੰਦੀ ਹੈ, ਨਹੀਂ ਹੁੰਦੀ, ਸਾਡਾ ਥੱਲੜਾ ਪਾਣੀ ਖਤਮ ਹੁੰਦਾ ਜਾਂਦਾ।
ਪਰ ਵਿਧਾਇਕ ਸਾਹਿਬ ਨੇ ਨਾ ਇੱਥੇ ਖੜ ਕੇ ਵੀਡੀਓ ਬਣਾਈ, ਉਹ ਕਹਿੰਦੇ ਵੀ ਸ਼ੰਕੇ ਉਤਪੰਨ ਹੋਣੇ ਜ਼ਾਹਰ ਜਿਹੀ ਗੱਲ ਆ, ਹੋ ਜਾਂਦੇ ਹੁੰਦੇ। ਪਹਿਲਾਂ ਜਦੋਂ ਭਾਖੜਾ ਬਣਾਇਆ ਸੀ, ਲੋਕਾਂ ਨੂੰ ਵਹਿਮ ਹੋ ਗਿਆ ਸੀ ਵੀ ਇਹ ਬਿਜਲੀ ਕੱਢ ਕੇ ਪਾਣੀ ਦੇ ਵਿੱਚ ਫੋਕਾ ਪਾਣੀ ਸਾਨੂੰ ਦੇਈ ਜਾਂਦੇ ਆ। ਵੀ ਕਈ ਵਾਰੀ ਅਜਿਹੇ ਸ਼ੰਕੇ ਉਤਪੰਨ ਹੋ ਜਾਂਦੇ, ਪਰ ਉਹਨਾਂ ਦਾ ਕੋਈ ਆਧਾਰ ਨਹੀਂ ਹੁੰਦਾ, ਉਹ ਨਿਵਰਤ ਹੋ ਜਾਣੇ ਚਾਹੀਦੇ ਆ ਲੌਜੀਕਲੀ।
ਕੋਈ ਵੀ ਜਿੱਥੇ ਵੀਰ ਮੇਰਿਆ, ਜਿੱਥੇ ਧੂੰਆਂ ਉੱਠ ਹੁੰਦਾ, ਅੱਗ ਲੱਗੀ ਹੁੰਦੀ ਹੈ। ਬਿਨਾਂ ਗੱਲ ਤੋਂ ਖਦਸ਼ੇ ਨਹੀਂ ਜ਼ਾਹਰ ਹੁੰਦੇ। ਤਾਂ ਇਹ ਵਿਧਾਇਕ ਦੱਸੇ ਵੀ ਇਹਦੇ ਪੈਸਾ ਵਰਲਡ ਬੈਂਕ ਦਾ ਲੱਗਦਾ, ਪੰਜਾਬ ਦਾ ਕਿੰਨਾ ਲੱਗਦਾ, ਸੈਂਟਰ ਦਾ ਕਿੰਨਾ ਲੱਗਦਾ। ਨੰਬਰ 1। ਨੰਬਰ 2 ਤੇ ਤੁਸੀਂ ਗੱਲ ਕਰਦੇ ਹੋ ਕਿ ਇਹ ਚੋਂ ਬਿਜਲੀ ਕੱਢ ਲਈ, ਫਲਾਨਾ ਕੱਢ ਲਿਆ। ਬਿਜਲੀ ਤਾਂ ਕੱਢੀ ਨਾ ਕੱਢੀ, ਸਾਡੇ ਪਾਣੀਆਂ ਜ਼ਹਿਰ ਪਾਤੀ। ਆਹ ਸਤਲੁਜ ਵਗਦਾ ਤੁਹਾਡੇ, ਇੱਥੇ ਰੋਪੜ ਖੜੇ ਆ, ਇੱਥੋਂ ਪਾਣੀ ਵਧੀਆ ਸਾਫ਼ ਹੈ, ਵਧੀਆ ਤਾਂ ਇੱਥੇ ਵੀ ਨਹੀਂ ਹੈਗਾ। ਆ ਜਿੰਨਾ ਊਨਾ, ਬੱਦੀ, ਆ ਜਿੰਨਾ ਹਿਮਾਚਲ ਦੀ ਇੰਡਸਟਰੀ ਹੈ, ਸਾਰਾ ਗੰਦ ਇਹ 'ਚ ਪਾਇਆ ਜਾ ਰਿਹਾ। ਸਾਰੀਆਂ ਜ਼ਹਿਰਾਂ ਇਹ 'ਚ ਪਾਈਆਂ ਜਾ ਰਹੀਆਂ, ਇੱਥੋਂ ਸ਼ੁਰੂ ਹੋ ਗਿਆ ਗੰਦ ਤਾਂ ਪੈਣਾ।
ਤਾਂ ਇਹ ਗਾਹਾਂ ਜਾ ਕੇ ਤਾਂ ਫਿਰ ਲੁਧਿਆਣੇ ਸਿਰੇ ਹੀ ਹੋ ਗਿਆ ਕੰਮ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੀ ਪਹਿਲਾਂ ਵੀ ਡਿਊਟੀ ਖਾਲ ਤੇ ਹੀ ਹੁੰਦੀ ਸੀ, ਖਾਲ ਦੇ ਵਿੱਚ ਕੋਈ ਪਾਣੀ ਨਾ ਟੁੱਟ ਜੇ ਕਿਸੇ ਪਾਸੇ ਨੂੰ। ਤੁਹਾਨੂੰ ਭਰੋਸਾ ਨਹੀਂ ਉਹਨਾਂ ਦੀ ਗੱਲਾਂ ਤੇ? ਉਹ ਕਹਿੰਦੇ ਤਾਂ ਫੇਰ ਨਹਿਰਾਂ ਹੈ, ਇਹਨਾਂ ਚੋਂ ਮੈਂ ਪਾਣੀ ਕਿੱਦਾਂ ਜਾਣ ਦਊਂਗਾ?
ਮੁੱਖ ਮੰਤਰੀ ਦੇ ਚੁਟਕਲੇ ਜਿੰਨੇ ਮਰਜ਼ੀ ਸੁਣ ਲਓ, ਕਹਾਣੀਆਂ ਨੇ, ਗੱਪ ਨੇ, ਵੱਧ ਸੁਣ ਲਓ, ਘੱਟ ਸੁਣ ਲਓ। ਕਿਹੜੀ ਗੱਲ, ਕਿਹੜਾ ਏਜੰਡਾ, ਸਾਰੀਆਂ ਨੀਤੀਆਂ ਸੈਂਟਰ ਦੀਆਂ ਜਿਉਂ ਦੀਆਂ ਤਿਉਂ। ਚਾਹੇ ਆ ਖੇਤੀ ਨੀਤੀ ਤੇ ਮਾੜਾ ਮੋਟਾ ਬੋਲਿਆ, ਉਹ ਵੀ ਪਤਾ ਸੀ ਵਿਰੋਧ ਹੋ ਜੂ। ਐਜੂਕੇਸ਼ਨ ਪਾਲਿਸੀ ਲਾਗੂ ਕਰਤੀ, ਅਗਲਿਆਂ ਨੇ ਬੀਬੀਐਮਬੀ ਚੋਂ ਕੱਢ ਕੇ ਪੰਜਾਬ ਮਾਰਿਆ, ਚੁੱਪ ਆ। ਅਗਲਿਆਂ ਨੇ ਆ ਡੀਜੀਪੀ ਲਾਇਆ ਪੰਜਾਬ ਦਾ ਚੰਡੀਗੜ੍ਹ ਦੇ ਵਿੱਚ, ਉਦੋਂ ਚੁੱਪ। ਅਗਲਿਆਂ ਨੇ ਕੇਂਦਰ ਨੇ ਆਪਣੇ ਰੂਲ ਲਾਗੂ ਕਰਤੇ ਚੰਡੀਗੜ੍ਹ, ਤਾਂ ਚੁੱਪ। ਸਿੰਧ ਦੀਆਂ ਚੋਣਾਂ ਨਹੀਂ ਹੋ ਰਹੀਆਂ ਯੂਨੀਵਰਸਿਟੀ, ਤਾਂ ਚੁੱਪ। ਹੁਣ ਅਗਲਿਆਂ ਨੇ ਲਿਆ ਕੇ ਸੈਕਟਰੀ ਉੱਥੇ ਦੀ ਪੋਸਟ ਕ੍ਰੀਏਟ ਕਰਤੀ ਚੰਡੀਗੜ੍ਹ ਦੇ ਵਿੱਚ। ਉਹਦਾ ਕਾਰਨ ਬੜਾ ਸਾਫ਼ ਹੈ ਵੀ ਚੰਡੀਗੜ੍ਹ ਪੰਜਾਬ ਤੋਂ ਖੋਹਣਾ ਹੈ। ਖੋਹ ਚੁੱਕਿਆ, ਮਾੜਾ ਮੋਟਾ ਹੀ ਰਹਿ ਗਿਆ, ਉਹ ਖੋਹ ਲੈਣਾ, ਸੂਬਾ ਬਣਾ ਦੇਣਾ ਅੱਡ ਇੱਕ। ਉਹਦੇ ਲਈ ਮਾੜੇ ਮੋਟੇ ਬਿਆਨ ਕਿਸੇ ਐਮਐਲਏ ਦਾ, ਮੰਤਰੀ ਦਾ ਆ ਗਿਆ, ਮੁੱਖ ਮੰਤਰੀ ਬੋਲਿਆ ਤੱਕ ਨਹੀਂ। ਦੂਜੇ ਵਿਰੋਧੀ ਧਿਰਾਂ ਬਿਆਨ ਦੇਈ ਜਾਂਦੀਆਂ ਇਕੱਲੀਆਂ, ਬਿਆਨਾਂ ਨਾਲ ਕੁਝ ਬਣ ਜੂ? ਰੌਲਾ ਸੰਘਰਸ਼ ਦਾ ਹੈ। ਕਿਉਂ ਨਹੀਂ ਪੰਜਾਬ ਦਾ ਮੁੱਖ ਮੰਤਰੀ ਆਲ ਪਾਰਟੀ ਮੀਟਿੰਗ ਬੁਲਾਉਂਦਾ ਬਈ, ਵੀ ਸਾਰੀਆਂ ਭਾਈ ਸਿਆਸੀ ਧਿਰਾਂ ਇਕੱਠੀਆਂ ਹੋ, ਪੰਜਾਬ ਨੂੰ ਮਾਰੋ ਹੋਕਾ ਵੀ ਆ ਜਾਓ ਬਈ, ਧੱਕਾ ਹੋ ਰਿਹਾ ਪੰਜਾਬ ਨਾਲ, ਪਾਣੀਆਂ ਦੇ ਨਾਲ, ਚੰਡੀਗੜ੍ਹ ਦੇ ਨਾਲ, ਲੋਕ ਆਉਣਗੇ। ਲੈ ਮੈਂ ਅਪੀਲ ਕਰੂੰਗਾ, ਪੰਜਾਬ ਦਾ ਮੁੱਖ ਮੰਤਰੀ ਪਹਿਲ ਕਰੇ ਵੀ ਸੰਘਰਸ਼ ਵਿੱਢਣਾ, ਆ ਜਾਓ ਪੰਜਾਬ ਦੇ ਲੋਕੋ ਉੱਠ ਕੇ। ਮੈਂ ਅਪੀਲ ਕਰੂੰ ਚਲੋ ਪੰਜਾਬ ਦੇ ਲੋਕੋ ਨਾਲ ਚੱਲੋ, ਛੱਡ ਦਿਓ ਪਾਰਟੀਆਂ ਧੜੇ। ਪਾਣੀ, ਚੰਡੀਗੜ੍ਹ ਸਾਡੀ ਰਾਜਧਾਨੀ, ਸਾਡਾ ਪੰਜਾਬ ਸਾਡੇ ਲਈ ਪਹਿਲ ਹੋਣਾ ਚਾਹੀਦਾ। ਪਰ ਇਹ ਗੱਲਾਂ, ਡਰਾਮੇ, ਕਹਾਣੀਆਂ ਜਿੰਨੀਆਂ ਮਰਜ਼ੀ ਸੁਣ ਲਓ।
ਬਸ ਕਈ ਸਮਰਥਕ ਜਿਹੜੇ ਹੈਗੇ ਸਰਕਾਰ ਦੇ, ਉਹ ਕਹਿਣਗੇ ਨਾ ਬਈ ਤੁਸੀਂ ਤਾਂ ਹਰੇਕ ਥਾਂ ਡਿੱਕਾ ਡਾਹਣ ਲੱਗ ਜਾਂਦੇ ਹੋ। ਹੁਣ ਸਰਕਾਰ ਨੇ ਕਿਹਾ ਵੀ ਟੇਲਾਂ ਤੱਕ ਅਸੀਂ ਪਾਣੀ ਪਹੁੰਚਾਉਣਾ ਹੈ, ਤੇ ਉਹ ਕਦਮ ਜਦੋਂ ਸਰਕਾਰ ਹੁਣ ਚੁੱਕ ਰਹੀ ਹੈ, ਨਹਿਰਾਂ ਨਵੀਆਂ ਕੱਢ ਰਹੀ ਹੈ, ਇਹਨਾਂ ਨੂੰ ਚੌੜੀਆਂ ਕਰ ਰਹੀ ਹੈ, ਤੁਸੀਂ ਫੇਰ ਬਈ ਆ ਕੇ ਖੜ ਗਏ।
ਅਸੀਂ ਡਿੱਕਾ ਨਹੀਂ ਡਾਹੁੰਦੇ। ਮੈਂ ਜਿਹੜੀ ਗੱਲ ਵੀ ਬੋਲਿਆ, ਉਹ ਲੋਕਾਂ ਦੇ ਭਲੇ ਲਈ, ਪੰਜਾਬ ਦੇ ਭਲੇ ਲਈ ਬੋਲਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਆਹ ਨੁਕਸਾਨ ਇਹਦੇ ਨਾਲ ਹੋਣਾ। ਜੇ ਅਸੀਂ ਬੁੱਢੇ ਦਰਿਆ ਨੂੰ ਸਾਫ਼ ਕਰਨ ਦੀ ਗੱਲ ਕੀਤੀ, ਅਸੀਂ 3 ਦਸੰਬਰ ਨੂੰ ਮੋਰਚਾ ਲਾਇਆ, ਉੱਥੇ ਲੋਕ ਇਕੱਠੇ ਹੋਏ, ਸਰਕਾਰ ਆਈ, ਸਰਕਾਰ ਨੇ ਵਾਅਦਾ ਕੀਤਾ ਵੀ ਅਸੀਂ ਹਫ਼ਤੇ 'ਚ ਬੰਦ ਕਰ ਦਾਂਗੇ, ਉੱਥੋਂ ਮੁੱਕਰ ਗਈ, ਭੱਜ ਗਈ। ਉੱਥੇ ਸੀਚੇ ਵਾਲਾ ਭੇਜਤਾ, ਹੁਣ ਖੂਹ ਪੱਟਣ ਲੱਗ ਗਿਆ ਆ ਕੇ, ਦਰਿਆ ਦੇ ਉੱਤੇ ਖੜੇ ਝਾੜ ਬੂਟ ਪੱਟਣ ਲੱਗ ਗਿਆ। ਉਹ ਲੋਕ ਤਾਂ ਮਰ ਰਹੇ ਆ ਪਾਣੀ ਨਾਲ, ਕੈਂਸਰ ਨਾਲ, ਪੀਲੀਏ ਨਾਲ, ਜਿਹੜਾ ਕੈਮੀਕਲ ਪਾਇਆ ਜਾ ਰਿਹਾ। ਉਧਰੋਂ ਲੋਕਾਂ ਦਾ ਧਿਆਨ ਕਿਵੇਂ ਦੂਜੇ ਪਾਸੇ ਲਿਜਾਣਾ, ਉਹ ਇੰਡਸਟਰੀਆਂ ਵਾਲੇ, ਇਲੈਕਟ੍ਰੋਪਲੇਟ ਵਾਲੇ ਤੇ ਦੂਜੇ ਜਿਹੜੇ ਡਾਈਂਗਾਂ ਵਾਲੇ, ਉਹ ਕਿਵੇਂ ਬਚਾਉਣੇ ਆ?
ਤਸੱਲੀ ਨਹੀਂ ਤੇ ਉਹਨਾਂ ਦੇ ਆਉਣ ਨਾਲ ਤੁਹਾਨੂੰ ਵੀ ਆ ਗਏ, ਚਲੋ ਸਰਕਾਰ ਆਈ ਤਾਂ ਹੈਗੀ।
ਉਹ ਤਾਂ ਬਚਾਉਣ ਦਾ ਡਰਾਮਾ ਨਾ, ਉਹ ਤਾਂ ਡਰਾਮਾ ਹੋ ਰਿਹਾ। ਅਸੀਂ ਕਹਿੰਦੇ ਆ ਡੈਰੀਆਂ ਦਾ ਗੋਹਾ, ਡੈਰੀਆਂ ਦਾ ਜੋ ਪਿਸ਼ਾਬ ਆ, ਪਸ਼ੂਆਂ ਦਾ ਗੋਹਾ ਮੂਤ ਬੰਦ ਕਰ ਦਿਓ, ਨਹੀਂ ਪੈਣਾ ਚਾਹੀਦਾ ਪਾਣੀ 'ਚ। ਜੋ ਸੀਵਰੇਜ ਦਾ ਪਾਣੀ ਆ ਸ਼ਹਿਰ ਦਾ, ਬੰਦ ਕਰ ਦਿਓ, ਨਹੀਂ ਪੈਣਾ ਚਾਹੀਦਾ। ਅਸੀਂ ਇਸ ਗੱਲ ਨੂੰ ਥੋੜੀ ਕਹਿੰਦੇ ਵੀ ਆਹ ਨਾ ਬੰਦ ਕਰੋ, ਬੰਦ ਕਰੋ। ਜੋ ਕਰਪਸ਼ਨ ਹੋਈ ਆ, ਫੜ ਕੇ ਬੰਦੇ ਅੰਦਰ ਦੇ ਦਿਓ। ਜਿਹੜਾ ਕੈਮੀਕਲ ਫੈਕਟਰੀਆਂ ਵਾਲੇ ਪਾਉਂਦੇ, ਉਹਦੀ ਗੱਲ ਕਿਉਂ ਨਹੀਂ ਕਰ ਰਹੇ? ਸੀਚੇਵਾਲ ਮੀਟਿੰਗ ਕਰਦਾ ਹੈ, ਇੱਕ ਪਾਸੇ ਪੰਜਾਬ ਪੋਲਿਊਸ਼ਨ ਬੋਰਡ ਦਾ ਚੇਅਰਮੈਨ ਬੈਠਾ, ਇੱਕ ਪਾਸੇ ਡਾਈਂਗ ਇੰਡਸਟਰੀ ਦਾ ਚੇਅਰਮੈਨ ਬੈਠਾ।
ਵਿਚਾਲੇ ਸੀਚੇਵਾਲ ਸਾਹਿਬ ਬੈਠੇ ਆ, ਉਹ ਮੰਨ ਰਹੇ ਨੇ ਖੁਦ ਬੈਠੇ, ਵੀਡੀਓ ਜਾਰੀ ਹੋਈ ਹੈ ਇੱਕ, ਬਾਹਰ ਆਈ ਹੈ ਕਿ ਹਾਂ ਜੀ, ਇਹ ਜਿਹੜਾ ਸਾਥੋਂ ਗਲਤੀਆਂ ਹੋ ਗਈਆਂ, ਅਸੀਂ ਪਾਣੀ 'ਚ ਆਹ ਕੀਤਾ ਸੀ, ਆਹ ਕੀਤਾ। ਫਿਰ ਤੁਸੀਂ ਤਾਂ ਹਜ਼ਾਰਾਂ ਲੱਖਾਂ ਲੋਕਾਂ ਦੇ ਕਾਤਲ ਹੋ, ਫੜ ਕੇ ਅੰਦਰ ਕਿਉਂ ਨਹੀਂ ਦਿੱਤੇ ਬੰਦੇ? ਉਹ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ। ਉਹ ਜੈਸਲਮੇਰ ਤੱਕ ਗਏ ਹਾਂ ਅਸੀਂ, ਬੀਕਾਨੇਰ, ਜੈਸਲਮੇਰ, ਗੰਗਾਨਗਰ ਤੱਕ 3 ਕਰੋੜ ਬੰਦਾ ਉਹ ਪਾਣੀ ਪੀ ਕੇ ਮਰ ਰਿਹਾ ਜ਼ਹਿਰਾਂ ਵਾਲਾ। ਸਾਲ ਸਾਲ ਦੇ ਜਵਾਕਾਂ ਨੂੰ ਮੂੰਹ ਦੇ ਕੈਂਸਰ ਹੈ, ਕੁੱਖ ਦੇ ਵਿੱਚ 6 ਮਹੀਨਿਆਂ ਦਾ ਜਵਾਕ ਖਤਮ ਹੋ ਜਾਂਦਾ ਵੀ ਇਹਦੀ ਧੜਕਣ ਨਹੀਂ ਬਣੀ ਉਹ ਪਾਣੀਆਂ ਜ਼ਹਿਰਾਂ ਦੇ ਨਾਲ। ਅਸੀਂ ਬਿਨਾਂ ਗੱਲ ਤੋਂ ਨਹੀਂ ਰੌਲਾ ਪਾਉਂਦੇ। ਤੇ ਇਹੀ ਭਗਵੰਤ ਕਹਿੰਦਾ ਹੁੰਦਾ ਸੀਗਾ ਪਾਣੀ, ਅੱਜ ਵੀ ਕਹੀ ਜਾਂਦਾ ਵੀ ਜ਼ਹਿਰ ਪਾਤੀ, ਪਾਣੀ ਜ਼ਹਿਰੀਲੇ ਕਰਤੇ, ਧਰਤੀ ਹੇਠਾਂ ਬੋਰ ਕਰਤੇ। ਉਦੋਂ ਵੀ ਕਹਿੰਦਾ ਹੁੰਦਾ ਸੀ, ਅੱਜ ਵੀ ਉਹੀ ਗੱਲਾਂ। ਮੁੱਖ ਮੰਤਰੀ ਬਣ ਕੇ ਵੀ ਇਹ ਬੰਦ ਕਿਹਨੇ ਕਰਨੀ ਹੈ? ਤੂੰ ਬੰਦ ਕਰਨੀ ਹੈ। ਸੋ ਸਾਰਾ ਡਰਾਮਾ ਮਾਹੌਲ ਬਣਾਇਆ ਜਾ ਰਿਹਾ। ਫੈਕਟਰੀਆਂ ਵਾਲੇ, ਇੰਡਸਟਰੀਆਂ ਵਾਲੇ ਅਰਬਾਂ ਰੁਪਈਆ ਫੰਡ ਚੜਾਉਂਦੇ ਨੇ ਬਾਈ, ਮੋਟਾ ਚੰਦਾ ਚੜਦਾ, ਚੜਾਵਾ ਚੜਦਾ।
ਉਹ ਕਹਿੰਦੇ 1 ਰੁਪਈਆ ਵੀ ਮੇਰੇ ਲਈ ਸਲਫਾਸ ਦੇ ਬਰਾਬਰ ਆ ਜੇ ਮੈਂ ਕਿਸੇ ਤੋਂ ਕੋਈ ਪੈਸਾ ਲੈ ਲਾਂ।
ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਕਹਿਣ ਨੂੰ ਕੀ ਹੈ, ਲੋਕਾਂ ਨੂੰ ਦਿਖਦਾ ਹੀ ਹੈ। ਆ ਜਿਹੜਾ ਤੂੰ ਇੱਥੇ ਪੈਸਾ ਪੰਜਾਬ ਦਾ ਚੱਕ ਚੱਕ ਕੇ ਕਰਜ਼ਾ ਬਰਬਾਦ ਕਰ ਰਿਹਾ ਮਸ਼ਹੂਰੀਆਂ ਤੇ, ਬੋਰਡਾਂ ਤੇ, ਐਡਾਂ ਤੇ, ਕੇਜਰੀਵਾਲ ਦੇ ਮਗਰ। ਹੁਣ ਤੇਰੇ ਐਮਐਲਏ ਸਾਰੇ, ਤੇਰੇ ਐਮਐਲਏ, ਤੇਰੇ ਮੰਤਰੀ ਸਾਰੇ ਦਿੱਲੀ ਗਏ ਹੋਏ ਆ ਪ੍ਰਚਾਰ ਕਰਨ ਆਮ ਆਦਮੀ ਪਾਰਟੀ ਦਾ। ਖਰਚਾ ਕਿਹਦਾ? ਪੰਜਾਬ ਦਾ। ਪੈਸਾ ਕਿੱਥੇ? ਪੰਜਾਬ ਦੇ ਖਜ਼ਾਨੇ 'ਚ ਜਾਣਾ, ਲੋਕਾਂ ਦਾ ਪੈਸਾ ਟੈਕਸ ਦਾ ਇਕੱਠਾ ਕੀਤਾ ਹੋਇਆ ਜਾਣਾ। ਤੇ ਤੂੰ ਖਾ ਨਹੀਂ ਰਿਹਾ ਤੇ ਹੋਰ ਕੌਣ ਖਾ ਰਿਹਾ?
ਨਹੀਂ, ਉਹ ਤਾਂ ਬੜੇ ਚਿੰਤਾ ਜ਼ਾਹਰ ਕਰਦੇ ਹੋ, ਕਹਿੰਦੇ ਤੁਸੀਂ ਪੰਜਾਬ ਬੰਦ ਨਾ ਕਰੋ, ਪੰਜਾਬ ਨਾਲ ਜਿਹੜਾ 100 ਕਰੋੜ ਦਾ ਨੁਕਸਾਨ ਤਾਂ ਸਾਡਾ ਹੀ ਹੋ ਗਿਆ ਪੰਜਾਬ ਦਾ, ਅਜਿਹੇ ਕਦਮ ਨਾ ਚੁੱਕੋ ਭਾਈ।
ਜੀ, ਬਜਟ ਦੇ ਵਿੱਚ ਉਹ 100 ਕਰੋੜ ਦੀ ਗੱਲ ਕਰਦਾ, ਬਜਟ ਦੇ ਵਿੱਚ ਪੰਜਾਬ ਸਰਕਾਰ ਦੇ ਵਿੱਚ 800 ਕਰੋੜ ਰੁਪਈਆ ਕੱਲੀ ਐਡ ਤੇ ਰੱਖਿਆ ਹੋਇਆ ਸਰਕਾਰ ਦਾ। ਇਹ ਕਢਾ ਕੇ ਦੇਖ ਲਓ ਆਰਟੀਆਈ ਪਾ ਕੇ। ਉਹ ਗੱਲਾਂ ਕਰਦਾ 100 ਕਰੋੜ ਐ ਹੋ ਗਿਆ ਐ। ਉਹਦਾ ਉਦੋਂ ਘੁੰਮਿਆ ਜਦੋਂ ਪਤਾ ਲੱਗਾ ਕਿ ਲੋਕਾਂ ਦਾ ਇਕੱਠ ਹੋਇਆ, ਜਾਮ ਪੂਰੀ ਤਰ੍ਹਾਂ ਸਫਲ ਹੋ ਗਿਆ, ਫਿਰ ਬਿਆਨ ਦਿੱਤੇ ਖੇਤੀ ਵਾਲੇ ਪੱਖ 'ਚ। ਨਹੀਂ, ਖੇਤੀ ਨੀਤੀ ਦਾ ਜਿਹੜਾ ਖਰੜਾ ਉਹਨਾਂ ਨੇ ਭੇਜਿਆ ਸੀਗਾ ਸੈਂਟਰ ਨੇ, ਉਹਨੂੰ ਇਨ ਬਿਨ ਲਾਗੂ ਕਰਨ ਨੂੰ ਤਿਆਰ ਬੈਠਾ ਸੀ।
ਹੁਣ ਭਾਈ ਜੀ, ਚਿੰਤਾਵਾਂ ਤੁਹਾਡੀਆਂ ਕਿਹੜੀਆਂ ਰਹਿ ਗਈਆਂ? ਕਿਉਂਕਿ ਐਮਐਲਏ ਸਾਹਿਬ ਨੇ ਕੁਝ ਗੱਲਾਂ ਸਪਸ਼ਟ ਕੀਤੀਆਂ, ਵਿੱਚ ਇੱਕ ਪੀਆਰਵੀ ਸਿਸਟਮ ਆ ਜਿਹੜਾ ਕਿ ਪ੍ਰੈਸ਼ਰ ਰਿਲੀਜ਼ ਵਾਲਵ ਲੱਗਣੇ ਇਹਦੇ ਵਿੱਚ, ਉਹਨਾਂ ਦੇ ਨਾਲ ਉਲਟਾ ਪਾਣੀ ਹੋਰ ਜ਼ਿਆਦਾ ਰੀਚਾਰਜ ਹੋਊਗਾ ਇਹਦੇ ਵਿੱਚ। ਜੇ 400 ਕਿਊਸਿਕ ਹੁੰਦਾ ਸੀ, 465 ਕਿਊਸਿਕ ਹੋਊਗਾ, ਵੀ ਇਹਦੇ ਨਾਲ ਤਾਂ ਵਧੂਗਾ। ਜੇ ਤੁਹਾਨੂੰ ਲੱਗਿਆ ਵੀ ਇਹਦੇ ਨਾਲ ਤਾਂ ਫਾਇਦਾ ਹੋ ਰਿਹਾ ਹੈ, ਤਾਂ ਫਿਰ ਤੁਸੀਂ ਸਰਾਹੋਗੇ ਸਰਕਾਰ ਨੂੰ, ਸਰਕਾਰ ਦੀ ਸਕੀਮ ਨੂੰ?
ਰੀਚਾਰਜ ਵੈਲ ਐਡੀ ਕੁ ਪਾਈਪ ਲਾ ਦੇਣਗੇ, ਲੱਗਦਾ ਤੁਹਾਨੂੰ ਚੱਲੀ ਜਾਊਗੀ, ਉਹ ਬੰਦ ਨਹੀਂ ਹੋਊ? ਜਿਹੜਾ ਪਾਣੀ ਕਿੰਨੇ ਖੁੱਲੇ ਥਾਂ ਦੇ ਵਿੱਚ ਦੀ ਥੱਲੇ ਜਾਣਾ ਹੈ ਰੀਚਾਰਜ ਹੋ ਕੇ। ਅਸੀਂ ਹੁਣ ਹੁਣੀ ਪੁੱਛ ਕੇ ਆਏ ਆ ਵੀ ਇੱਥੋਂ ਦੋਰਾਹੇ ਤੱਕ 9000 ਕਿਊਸਕ ਹੁਣ ਜਾ ਰਿਹਾ।
ਹੁਣ 12,600।
12,600 ਕਿਊਸਕ ਪਾਣੀ ਜਾ ਰਿਹਾ ਦੋਰਾਹੇ ਤੱਕ।
3000 ਹੋਰ ਵਧਣਾ।
ਨਹੀਂ, ਨਹੀਂ, ਮੈਂ ਪੁੱਛਿਆ, ਮੈਂ ਕਿਹਾ ਵੀ ਦੋਰਾਹੇ ਤੱਕ ਜਾਂਦਿਆਂ ਜਾਂਦਿਆਂ, ਕਹਿੰਦੇ 59 ਕਿਲੋਮੀਟਰ, 60 ਕਿਲੋਮੀਟਰ ਉੱਥੋਂ ਤੱਕ ਜਾਂਦੀ ਹੈ ਨਹਿਰ।
ਜੀ, ਜੀ, ਜੀ।
60 ਕਿਲੋਮੀਟਰ ਤੱਕ ਜਾਂਦਾ ਜਾਂਦਾ ਕਿੰਨਾ ਪਾਣੀ ਰੀਚਾਰਜ ਹੋ ਜਾਂਦਾ, ਥੱਲੇ ਚਲਿਆ ਜਾਂਦਾ? ਕਹਿੰਦੇ 400 ਕਿਊਸਕ। ਤੋਂ 400 ਕਿਊਸਕ ਪਾਣੀ ਦਾ ਫਾਇਦਾ ਕਿੰਨਾ ਹੋ ਰਿਹਾ?
ਇਹ ਵੀ ਸੋਚੋ ਨਾ, ਦਰਖਤ ਵੀ ਬਚ ਰਹੇ ਆਲੇ ਦੁਆਲੇ ਖੜੇ, ਆਲੇ ਦੁਆਲੇ ਧਰਤੀ ਦਾ ਪੱਧਰ ਵੀ ਪਾਣੀ ਦਾ ਉੱਚਾ ਹੋ ਰਿਹਾ। ਸੋ ਇਹ ਗੱਲਾਂ ਕੁਝ ਹੋਰ ਬਣਾ ਬਣਾ ਕਰੀ ਜਾਂਦੇ ਆ ਕਹਾਣੀਆਂ। ਯਾਰ, ਐਡੀ ਪਾਈਪ ਤੁਹਾਨੂੰ ਕੌਣ ਸਾਫ਼ ਕਰੂ ਉਹਨੂੰ? ਐਡੀਆਂ ਐਡੀਆਂ ਪਾਈਪਾਂ ਗੱਡਤੀਆਂ ਤੁਸੀਂ, ਲਾਤੀਆਂ, ਮੰਨ ਲਓ ਸਾਰਾ ਪੱਕਾ ਉਹਦਾ ਕੰਕਰੀਟ ਪਾਤਾ, ਲਿਫਾਫੇ ਪਾਤੇ, ਪਾਈਪਾਂ ਵਿੱਚ ਦੀ ਪਾਣੀ ਕਿੰਨਾ ਚਲੇ ਜਾਊਗਾ? ਤੇ ਜਾਣਾ ਹੀ ਨਹੀਂ। ਨਹਿਰਾਂ ਅਸਲ ਦੇ ਵਿੱਚ ਪਤਾ ਕੀ ਆ, ਅੱਗੇ ਬੇਲਦਾਰ ਹੁੰਦੇ, ਨਹਿਰਾਂ ਦੀ ਸਫਾਈ ਹੁੰਦੀ ਸੀਗੀ। ਬੇਲਦਾਰ ਦੀਆਂ ਪੋਸਟਾਂ ਖਤਮ, ਬੇਲਦਾਰ ਖਤਮ। ਨਹਿਰਾਂ ਦੀ ਸਫਾਈ ਦੇਖੀ ਹੈ ਤੁਸੀਂ ਕਦੇ? ਤੂੰ ਆਪਦੀ ਸੁਰਤ ਦੇ ਵਿੱਚ ਮੈਨੂੰ ਐਂ ਪਿਛਲੇ 20 ਸਾਲ 'ਚ ਮੈਂ ਤਾਂ ਦੇਖੀ ਨਹਿਰ ਦੀ ਕੋਈ ਸਫਾਈ ਹੁੰਦੀ। ਇਹੀ ਨਹਿਰਾਂ ਦੀ ਸਫਾਈ ਹੋ ਜੇ, ਪਾਣੀ ਆਪੇ ਭੱਜਿਆ ਜਾਊਗਾ। ਹੁਣ ਇੱਥੇ ਜਿੱਥੇ ਆਪਾਂ ਖੜੇ ਆ, ਆਹ ਦੱਸ ਰਹੇ ਨੇ ਬਾਈ ਖੜੇ ਸਾਰੇ, ਰੋਪੜ ਵਾਲੇ ਆ, ਇਹ ਕਹਿੰਦੇ ਇੰਨੀ ਇੰਨੀ ਗਾਰ ਜੰਮੀ ਵੀ ਸੀ ਇੱਥੇ ਪਾਣੀ 'ਚ।
ਆਪਣੇ ਹਜ਼ਾਰ ਸੈਂਕੜੇ ਟਿੱਪਰ ਲੱਗੇ।
ਤੇ ਜੇ ਉਹੀ ਗਾਰ ਸਾਫ਼ ਕੀਤੀ ਹੁੰਦੀ, ਪਾਣੀ ਆਪੇ ਭੱਜਿਆ ਜਾਂਦਾ। ਸੋ ਸਾਨੂੰ ਖਦਸ਼ੇ ਇਹ ਨੇ ਵੀ ਸਾਡਾ ਪਾਣੀ ਲੁੱਟ ਕੇ ਕਿਤੇ ਹੋਰ ਨਾ ਦੇ ਦਿਓ ਤੇ ਸਾਡਾ ਪਾਣੀ ਪੰਜਾਬ ਦਾ, ਅਸੀਂ ਨਹੀਂ ਕਹਿੰਦੇ, ਮੈਂ ਕਹਿੰਦਾ ਪੰਜਾਬ ਦੀ ਪੂਰੀ ਧਰਤੀ ਨੂੰ ਪਾਣੀ ਲੱਗਣਾ ਚਾਹੀਦਾ, ਪੀਣ ਲਈ ਵੀ ਤੇ ਧਰਤੀ ਲਈ ਵੀ। ਪਰ ਇਹ ਪਾਣੀ ਇਹ ਨਾ ਹੋਵੇ ਕਦੇ ਵੀ ਇੱਕ ਏਰੀਏ ਨੂੰ ਤੁਸੀਂ ਖੁਸ਼ ਕਰ ਦੋ, ਦੂਜਾ ਮਾਰ ਦੋ। ਹੁਣ ਕਹਿੰਦੇ ਟੇਲਾਂ ਦੇ ਪਾਣੀ ਪਹੁੰਚਾਤਾ, ਜਿਹੜੇ ਮੁੱਢ 'ਚ ਪਿੰਡ ਸੀਗੇ, ਸ਼ੁਰੂ 'ਚ ਪਿੰਡ ਸੀ, ਸੂਏ ਪੱਕੇ ਕਰਤੇ ਟੇਲਾਂ ਦੇ ਪਾਣੀ ਪਹੁੰਚਾਉਣ ਖਾਤਰ, ਮੋਘੇ ਛੋਟੇ ਕਰਤੇ, ਮਸ਼ੀਨਾਂ ਛੋਟੀਆਂ ਕਰਤੀਆਂ। ਉਹ ਮੂਹਰਲੇ ਮੁੱਢ ਵਾਲੇ ਪਿੰਡ ਮਾਰੇ ਗਏ, ਅਖੀਰਲੇ ਪਿੰਡ ਦੇ ਪਾਣੀ ਪਹੁੰਚ ਗਿਆ, ਉਹਦਾ ਕੀ ਫਾਇਦਾ ਹੋਇਆ? ਅਸਲ ਤਾਂ ਜਿਹੜੀ ਗੱਲ ਕਰਨ ਨੇ, ਜਿਹੜਾ ਪੰਜਾਬ ਦਾ ਪਾਣੀ ਜਾ ਰਿਹਾ, ਉਹਦਾ ਪਾਣੀ ਦਾ ਚਾਹੇ ਸਾਨੂੰ ਪੈਸਾ ਮਿਲਣਾ ਚਾਹੀਦਾ ਪੰਜਾਬ ਨੂੰ।
ਪਹਿਲਾਂ ਮਿਲਦਾ ਤਾ ਜੀ ਸਾਨੂੰ।
ਪਹਿਲਾਂ ਮਿਲਦਾ ਚਾਹੇ ਉਹ ਪੰਜਾਬ ਦਾ ਪਾਣੀ ਜਿਹੜਾ ਫਾਲਤੂ ਜਾ ਰਿਹਾ, ਉਹ ਪੰਜਾਬ ਦਾ ਪਾਣੀ ਮੋੜ ਕੇ ਪੰਜਾਬ 'ਚ ਆਉਣਾ ਚਾਹੀਦਾ।
1971 ਵੇਲੇ।
ਅਸਲ ਲੜਾਈ ਇਸ ਗੱਲ ਦੀ ਹੈ, ਨਾ ਕਿ ਤੁਸੀਂ ਪੱਕੀਆਂ ਕਰ ਦੋ, ਖੱਲੇ ਪੱਕੇ ਕਰ ਦੋ, ਖੱਲੇ ਪੱਕੇ ਦਾ ਨੁਕਸਾਨ ਹੈ।
ਤੁਹਾਡਾ ਅੱਜ ਇੱਥੇ ਆਉਣਾ ਫਿਰ ਇੱਕ ਆਮ ਜਿਹੀ ਵਿਜ਼ਿਟ ਮੰਨ ਲਈਏ ਜਾਂ ਫਿਰ ਇਹ ਅੱਗੇ ਕਿਸੇ ਐਜੀਟੇਸ਼ਨ ਦੀ ਜਿਹੜੀ ਹੈਗੀ ਆਗਾਜ਼ ਆ?
ਅਸੀਂ ਆ ਗੌਰਵ ਰਾਣਾ ਜੀ ਖੜੇ ਨੇ।
ਦਸ਼ਮੇਸ਼ ਕਨਾਲ ਨਹਿਰ ਜਿਹੜੀ ਹੈ ਕਲੀਅਰ ਨਹੀਂ ਹੈ।
ਆਪਣੇ ਉਹ ਖੜੇ ਨੇ, ਬੈਂਸ ਜੀ ਖੜੇ ਨੇ, ਜਿਹੜੇ ਲੰਮੇ ਸਮੇਂ ਸਾਡੇ ਨਾਲ ਜੁੜੇ ਹੋਏ ਨੇ। ਮੈਂ ਇਹਨਾਂ ਦੀ ਇੱਥੇ ਇਹਨਾਂ ਨੇ ਮੀਡੀਆ 'ਚ ਵੀ ਆ ਕੇ ਬੋਲਿਆ ਸੀਗਾ, ਮੈਂ ਇਹਨਾਂ ਨੂੰ ਸੁਣਿਆ ਵੀ ਸੀਗਾ। ਮੈਂ ਰੋਪੜ ਸਪੈਸ਼ਲ ਆਇਆ ਚੱਲ ਕੇ।
ਜੀ।
ਮੈਂ ਊਂ ਹੀ ਨਹੀਂ ਵੀ ਘੁੰਮਣ ਫਿਰਨ ਆ ਗਿਆ, ਮੈਂ ਤਾਂ ਆਇਆ ਵੀ ਇਹ ਸ਼ੁਰੂ ਮੁੱਢ ਤੋਂ ਹੀ ਪੱਕੀ ਕਰਨ ਲੱਗ ਗਏ ਤੇ ਇਹ ਬਠਿੰਡੇ ਤੱਕ ਤਾਂ ਆਉਣੀ ਹੈ, ਸਾਡੇ ਵਾਲੀਆਂ ਵੀ ਪੱਕੀਆਂ ਹੋਣਗੀਆਂ ਹੋਣਗੀਆਂ। ਤਾਂ ਮੈਂ ਇੱਥੋਂ ਲੋਕਾਂ ਨੂੰ ਇੱਕ ਅਪੀਲ ਕਰਨ ਲੱਗਿਆ ਵੀ ਜੇ ਸਰਕਾਰ ਚਾਹੁੰਦੀ ਆ ਪਾਣੀ ਦਾ ਫਲੋ ਵਧਾਉਣਾ, ਪਾਣੀ ਦਾ ਮਾਤਰਾ ਵਧਾਉਣੀ, ਵਧਾਵੇ, ਸਾਈਡਾਂ ਪੱਕੀਆਂ ਕਰਾ ਦਿਓ, ਕੋਈ ਗੱਲ ਨਹੀਂ, ਥੱਲਾ ਨਾ ਪੱਕਾ ਹੋਣ, ਤਲਾ ਨਾ ਪੱਕਾ ਹੋਣ।
ਗੌਰਵ ਜੀ, ਕਿਵੇਂ ਦੇਖਦੇ ਹੋ? ਹੁਣ ਵਿਧਾਇਕ ਸਾਹਿਬ ਨੇ ਵੀ ਤੁਹਾਡੀ ਵੀਡੀਓ ਦੇਖੀ, ਉਸ ਤੋਂ ਬਾਅਦ ਉਹਨਾਂ ਨੇ ਲੋਕਾਂ ਦੇ ਜਿਹੜੇ ਸ਼ੰਕੇ ਸੀਗੇ ਉਹਨਾਂ ਨੂੰ ਨਿਵਰਤ ਕਰਤਾ ਬਈ ਆ ਜਿਹੜਾ ਅਜਿਹਾ ਕੁਝ ਨਹੀਂ ਹੋਣ ਵਾਲਾ। ਤੇ ਅੱਜ ਫੇਰ ਤੁਹਾਡਾ ਇੱਥੇ ਆਉਣ ਦਾ ਜਿਹੜਾ ਕਾਰਨ ਕੀ?
ਦੇਖੋ, ਸਿਧਾਣਾ ਜੀ ਆਏ, ਪਹਿਲਾਂ ਤਾਂ ਅਸੀਂ ਬਹੁਤ ਧੰਨਵਾਦੀ ਹਾਂ, ਕਿੱਥੋਂ ਚੱਲ ਕੇ ਸਾਡੇ ਇਲਾਕੇ ਦੇ, ਪੰਜਾਬ ਦੇ ਪੁੱਤਰ ਕਹਿ ਸਕਦੇ ਹਾਂ, ਹਾਅ ਦਾ ਨਾਅਰਾ ਮਾਰ ਰਹੇ ਪਾਣੀਆਂ ਲਈ। ਇਹਦੇ 'ਚ ਦੋ ਸ਼ੰਕੇ ਦੇਖੋ ਹੁਣ ਵੀ ਖੜੇ ਆ। ਵਿਧਾਇਕ ਸਾਹਿਬ ਠੀਕ ਹੈ, ਸਰਕਾਰ ਦੇ ਨੁਮਾਇੰਦੇ ਆ, ਉਹ ਵੀ ਸਰਕਾਰ ਦੀ ਗੱਲ ਕਰਨੀ ਹੈ, ਪਰ ਦੋ ਗੱਲਾਂ ਹਜੇ ਉਹਨਾਂ ਦੇ ਅੱਗੇ ਫੇਰ ਖੜੀਆਂ। ਮੈਂ ਅੱਜ ਤੁਹਾਡੇ ਚੈਨਲ ਰਾਹੀਂ ਕਹਿੰਦਾ, ਉਹ ਇਮਾਨਦਾਰੀ ਨਾਲ ਉਹੀ ਸਪਸ਼ਟ ਕਰਨ। ਦਸ਼ਮੇਸ਼ ਕਨਾਲ ਨਹਿਰ ਦੀ ਮਨਜ਼ੂਰੀ ਅੱਜ ਮਿਤੀ 11/2025 ਨੂੰ ਅੱਜ ਆਈ ਹੈ।
ਮੈਨੂੰ ਉਹ 10 ਤਰੀਕ ਦਾ ਲੈਟਰ ਦੱਸ ਦੇਣ ਜਾਂ 9 ਦਾ ਦੱਸ ਦੇਣ। ਅੱਜ ਆਈ 11 ਦੀ ਮਨਜ਼ੂਰੀ, ਕੰਮ ਆਪਾਂ ਨੇ ਕਰਤਾ ਪਹਿਲਾਂ ਸ਼ੁਰੂ ਚੌੜਾ ਕਰਨ ਦਾ। ਦੇਖੋ, ਸਾਰੇ ਪੰਜਾਬ ਨੂੰ ਪਾਣੀ ਮਿਲਣਾ ਚਾਹੀਦਾ, ਇਹੀ ਸਾਡੀ ਲੜਾਈ ਹੈ। ਪਰ ਕੱਟੇ ਨੂੰ ਪੰਜਾਬੀ 'ਚ ਕਹਿੰਦੇ ਮਣ ਦੁੱਧ ਨਾ ਕਿਆ ਭਾਅ ਏ। ਅਸੀਂ ਬੈਠੇ ਰੂਪਨਗਰ ਜ਼ਿਲ੍ਹੇ 'ਚ, ਸਾਡਾ ਰੋਪੜ ਹਲਕਾ ਏ। ਸਾਨੂੰ ਜਿਹੜਾ ਇੱਥੋਂ ਪਾਣੀ ਮਿਲਣਾ ਤਾਂ ਪਹਿਲੇ ਦਿਨ ਤੇ ਤੁਹਾਡੇ ਚੈਨਲ ਦੇ ਸਾਹਮਣੇ ਅਧਿਕਾਰੀਆਂ ਨੇ ਮੰਨਿਆ ਕਿ ਸਾਡੇ ਜਿਹੜੇ ਹਲਕੇ ਦੇ ਲੋਕਾਂ ਨੂੰ ਦਸ਼ਮੇਸ਼ ਕਨਾਲ ਦੇ ਰਾਹੀਂ ਪਾਣੀ ਮਿਲਣਾ, ਜਿਹਦੀ ਮਨਜ਼ੂਰੀ ਅੱਜ ਆਈ।
ਤੁਸੀਂ ਕਿਹਾ ਵੀ ਇਹ ਪੰਜਾਬ ਦੇ ਪੁੱਤ ਹੈ, ਤੁਸੀਂ ਪੰਜਾਬ ਦੇ ਪੁੱਤ ਹੋ, ਉਹ ਪੰਜਾਬ ਦੇ ਫਿਰ ਪੁੱਤ ਨਹੀਂ ਲੱਗਦੇ ਤੁਹਾਨੂੰ?
ਮੈਂ ਕਹਿੰਦਾ ਜੀ, ਕੱਟੇ ਨੂੰ ਮਣ ਦੁੱਧ ਨਾਲ ਕਿਆ ਭਾਅ ਏ, ਪਹਿਲਾਂ ਘਰ ਆਪਣੇ ਨਿਆਣੇ ਰਜਾਊਂਗਾ, ਖਿਲਾਊਂਗਾ, ਪਿਲਾਊਂਗਾ, ਫਿਰ ਉਹ ਲੜਾਈ ਲੜੂੰਗੇ ਨਾ ਸਮਾਜ ਦੀ। ਅਸੀਂ ਇਹੀ ਕਹਿ ਰਹੇ ਵੀ ਦਸ਼ਮੇਸ਼ ਕਨਾਲ ਨਹਿਰ ਹੈ ਜਿਹੜੀ, ਉਹਦੇ ਵਿੱਚ ਪਾਣੀ ਪਾਊਗਾ ਤਾਂ ਸਾਡੇ ਜਿਹੜਾ ਇਹ ਕਪੈਸਿਟੀ 400 ਕਿਊਸਿਕ ਦੀ ਜਿਹੜੀ ਮੰਨੀ ਗਈ ਹੈ ਸਾਡੇ ਪਿੰਡਾਂ ਨੂੰ ਦੇਣ ਨੂੰ, ਚਾਹੇ ਬਰਦਾਰ ਨੂੰ ਕਹਿ ਲਈਏ, ਪੁਰਖਾਲੀ ਏਰੀਏ ਨੂੰ ਕਹਿ ਲਈਏ, ਅੱਗੇ ਮੋਹਾਲੀ ਜ਼ਿਲ੍ਹੇ ਨੂੰ ਕਹਿ ਲਈਏ, ਉਹ ਸਾਨੂੰ ਉਦਣ ਪ੍ਰਾਪਤ ਹੋਣਾ ਜਿੱਦਣ ਉਹ ਨਹਿਰ ਬਣ ਜਾਣੀ। ਚੰਗਾ ਇਹ ਹੁੰਦਾ ਕਾਹਲੋ ਕਾਹਲੀ ਵਾਲੇ ਕੰਮਾਂ ਨਾਲੋਂ ਪਹਿਲਾਂ ਉਹ ਨਹਿਰ ਤਿਆਰ ਕਰ ਲੈਂਦੇ, ਫਿਰ ਕਪੈਸਿਟੀ ਵਧਾ ਲੈਂਦੇ, ਫਿਰ ਸਾਡੀ ਵੀ ਤਸੱਲੀ ਹੋਣੀ ਸੀ। ਦੂਜੀ ਸ਼ੰਕਾ ਇਹ ਸੀਗੀ, ਪਹਿਲਾਂ ਇਹੀ ਗੱਲ ਕਹਿ ਰਹੇ ਤੇ ਬਾਰ-ਬਾਰ ਵੀ ਸਾਈਡਾਂ ਤੇ ਕਿਨਾਰੇ ਪੱਕੇ ਕਰਨੇ, ਤਲ ਪੱਕਾ ਨਹੀਂ ਕਰਨਾ। ਚੰਗੀ ਗੱਲ ਹੈ, ਅਸੀਂ ਤਲ ਪੱਕਾ ਹੋਣ ਵੀ ਨਹੀਂ ਦੇਣਾ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦਾ, ਜਿਹੜੀ ਮਰਜ਼ੀ ਕੋਸਟ ਸਾਨੂੰ ਚੁਕਾਣੀ ਪੈ ਜਾਵੇ ਜਾਂ ਜਿਹੜਾ ਮਰਜ਼ੀ ਅੰਦੋਲਨ ਕਰਨਾ ਪੈ ਜਾਵੇ, ਪਰ ਉਹਦੇ ਨਾਲ ਲੱਖਾਂ ਦਰਖਤ ਖੜੇ ਆ ਦੁਰਾਹਾ ਤੱਕ। ਹੁਣ ਅੱਜ ਅਧਿਕਾਰੀਆਂ ਨੇ ਅੱਜ ਦੁਬਾਰਾ ਪੁਸ਼ਟੀ ਕੀਤੀ ਹੈ ਵੀ ਹਜੇ ਅਸੀਂ ਪੱਕੀ ਵੀ ਇੱਥੇ ਤੱਕ ਹੀ ਕਰ ਰਹੇ ਹਾਂ, ਦੋਨੇ ਪੁਲਾਂ ਤੱਕ। ਜੇ ਇਨ ਬਿਟਵੀਨ, ਇਨ ਫਿਊਚਰ, ਭਵਿੱਖ ਵਿੱਚ ਇਹਨਾਂ ਨੇ ਅੱਗੇ ਪੱਕੀ ਕਰਨੀ ਹੈ, ਤਾਂ ਉਹਦੇ ਦੋਨੇ ਪਾਸੇ ਜਿਹੜੇ ਦਰਖਤ ਖੜੇ ਆ, ਉਹਦੀ ਪਲਾਨਿੰਗ ਅੱਜੇ ਤੈਅ ਕਰ ਲੈਣ ਕਿ ਉਹਨੂੰ ਵੀ ਬਾਹਰਲੇ ਹਿਮਾਚਲ ਦੇ ਸੂਬੇ ਵਾਂਗੂ, ਹੋਰ ਸੂਬਿਆਂ ਵਾਂਗੂ ਵਿੱਚੇ ਲੈ ਲਿਓ ਸੀਮੈਂਟ ਦੀਆਂ ਪਰਤਾਂ ਦੇ ਵਿੱਚ। ਵੱਢਣ ਦੀ ਕੋਸ਼ਿਸ਼ ਨਾ ਕਰਿਓ। ਪੰਜਾਬ ਦੇ ਵਿੱਚ ਪਹਿਲੇ ਦਰਖਤਾਂ ਦਾ ਘਾਣ ਹੋ ਗਿਆ। ਆਖਰੀ ਗੱਲ, ਅੱਜ ਮੈਂ ਤੁਹਾਡੇ ਚੈਨਲ ਰਾਹੀਂ ਫਿਰ ਵਿਧਾਇਕ ਸਾਹਿਬ ਨੂੰ ਕਹਿਣੀ ਚਾਹੁੰਦਾ, ਇਹ ਤੁਸੀਂ ਸਾਡੇ ਇਲਾਕੇ ਦੇ ਆ, ਸਾਡੇ ਵਿੱਚੋਂ ਹੀ ਉੱਠ ਕੇ ਗਏ ਵੇ।
ਤੁਹਾਡੇ ਤਾਂ ਪਿੰਡਾਂ ਦੇ ਨੇੜੇ ਦੇ ਆ।
ਪਿੰਡਾਂ ਦੇ ਨੇੜੇ ਦੇ ਆ, ਪਰ ਜਿਨ੍ਹਾਂ ਕਾਮਰੇਡਾਂ ਤੇ ਤੁਸੀਂ 2 ਮਹੀਨੇ ਪਹਿਲਾਂ, ਸਤਿਕਾਰਯੋਗ ਹੈ ਸਾਡੇ, ਨੂਰਪੁਰ ਬੇਰ ਬਾਬਾ ਜਿੰਦਾ ਸ਼ਹੀਦ ਤੋਂ ਲਾਈਟਾਂ ਲੈ ਕੇ ਪਿੰਡ ਦੇ ਵਿੱਚ ਲਵਾਈਆਂ, ਜਿਹੜੀਆਂ ਥੋੜੇ ਜਿਹੀ ਦੇਰ ਬਾਅਦ ਚੱਲੀਆਂ, ਬੰਦ ਹੋਈਆਂ। ਇੱਕ ਮਹੀਨਾ ਤੁਸੀਂ ਰਿਜ਼ੋਰਟ 'ਚ ਵੀ ਬਿਠਾ ਰੱਖਿਆ ਉਹਦਾ ਐਮਡੀ, ਤੇ ਚਲਾ ਨਹੀਂ ਤਾਂ ਮੇਰੀ ਕਿਰਕਿਰੀ ਹੋ ਜਾਣੀ। ਚਲੋ ਚੱਲ ਪਈਆਂ, ਸ਼ਾਬਾਸ਼ ਹੈ, ਜਿਹੜੀ ਚੰਗੇ ਕੰਮ ਦੀ ਸ਼ਾਬਾਸ਼ ਹੈ। ਉਹ ਲਾਈਟਾਂ ਦਾ ਉਦਘਾਟਨ ਤਾਂ ਤੁਸੀਂ ਕਾਮਰੇਡ ਸਾਥੀਆਂ ਦੇ ਕਰਾ ਰਹੇ, ਫਿਰ ਤੁਸੀਂ ਕਹਿ ਰਹੇ ਵੀ ਕਾਮਰੇਡਾਂ ਨੇ ਰੌਲਾ ਪਾ ਦਿੱਤਾ, ਇੱਕ ਵਾਰੀ ਪਾਣੀ 'ਚੋਂ ਬਿਜਲੀ ਕੱਢ ਲਈ। ਯਾਰ, ਐ ਨਾ ਕਰੋ, ਮਦਦ ਲਈ ਵੀ ਸਾਥ ਲਿਆ ਵਾ ਤੁਸੀਂ, ਤਾਂ ਹੀ ਉਦਘਾਟਨ ਕਰਾਇਆ।
ਉਦਘਾਟਨ ਦੀ ਤੁਹਾਨੂੰ ਚੱਕਰ ਤਾਂ ਨਹੀਂ ਪਿਆ ਹੋਇਆ ਵੀ ਸਾਥੋਂ ਨਹੀਂ ਕਰਾਇਆ?
ਉਹ ਨਹੀਂ ਜੀ ਨਹੀਂ, ਮੈਂ ਤਾਂ ਪਰਮਾਤਮਾ ਦੀ ਕਿਰਪਾ ਨਾਲ ਕਿਸੇ ਧਾਰਮਿਕ ਸਮਾਗਮ 'ਚ ਜਾਂਦਾ, ਗਲ 'ਚ ਹਾਰ ਨਹੀਂ ਪਵਾਉਂਦਾ। ਉਦਘਾਟਨ ਵਾਲੀ ਕੈਂਚੀ ਉੱਥੇ ਦੀ ਜਗਰਾਤਾ ਹੋਵੇ ਤਾਂ ਕੰਨਿਆ ਨੂੰ ਫੜਾ ਦਿੰਦਾ ਜਾਂ ਸਿਆਣੇ ਨੂੰ ਫੜਾ ਦਿੰਦਾ। ਉਹ ਚਲੋ ਸਾਡੀ ਚੀਜ਼ ਨੂੰ ਉਹ ਵੀ ਫੋਲੋ ਕਰਦੇ ਆ, ਚੰਗੀ ਗੱਲ ਹੈ। ਪਰ ਆਖਰੀ ਸਵਾਲ ਤੁਹਾਡੇ ਚੈਨਲ ਰਾਹੀਂ ਅੱਜ ਇੱਕੇ ਹੀ ਖੜਾ ਹੈ, ਸ਼ਾਬਾਸ਼ ਦਵਾਂਗੇ ਅਸੀਂ ਉਹਨਾਂ ਨੂੰ ਇਸ ਸਵਾਲ ਦੇ ਜਵਾਬ ਤੋਂ ਬਾਅਦ ਵੀ ਭਾਈ ਇਹ ਜਿਹੜੀ ਨਹਿਰ ਚੌੜੀ ਹੋ ਰਹੀ ਹੈ, ਇਹ ਸੂਬਾ ਸਰਕਾਰ ਦੇ ਪੈਸੇ ਲੱਗ ਰਹੇ ਹੈ, ਜਾਂ ਸੈਂਟਰ ਦੇ ਲੱਗ ਰਹੇ ਹੈ ਜਾਂ ਵਰਲਡ ਬੈਂਕ ਦੇ ਲੱਗ ਰਹੇ ਹੈ, ਕਿਹਦੇ ਲੱਗ ਰਹੇ ਹੈ, ਸਾਨੂੰ ਇਮਾਨਦਾਰੀ ਨਾਲ ਉਹ ਗੱਲ ਕਲੀਅਰ ਕਰ ਦਿਓ। ਸਾਡਾ ਤੁਹਾਡਾ ਕੋਈ ਝਗੜਾ ਨਹੀਂ ਹੈ। ਜੇ ਤੁਸੀਂ ਨਹੀਂ ਕਰਦੇ ਕਲੀਅਰ, it ਮੀਨ ਫਿਰ ਪੰਜਾਬ ਸਰਕਾਰ ਦੇ ਨਹੀਂ ਲੱਗ ਰਹੇ। ਜੇ ਪੰਜਾਬ ਸਰਕਾਰ ਦੇ ਨਹੀਂ ਲੱਗ ਰਹੇ ਤਾਂ ਕੇਂਦਰ ਵਾਲਿਆਂ ਨੂੰ ਸਾਡੀ ਟੈਨਸ਼ਨ ਕਿਉਂ ਹੋ ਗਈ ਪੰਜਾਬ ਦੀ? ਉਹਨਾਂ ਨੂੰ ਖਨੌਰੀ ਬੈਠੇ ਡੱਲੇਵਾਲ ਬਾਪੂ ਦੀ ਤਾਂ ਟੈਨਸ਼ਨ ਹੋਈ ਵੀ ਨਹੀਂ ਹੈ। ਉਹਨਾਂ ਨੂੰ ਸਾਡੇ ਮੁੰਡੇ ਫੱਟੜ ਹੋਏ ਵੇ ਰਬੜ ਦੀਆਂ ਗੋਲੀਆਂ ਮਾਰ ਕੇ, ਉਹਦੀ ਟੈਨਸ਼ਨ ਤਾਂ ਹੋਈ ਵੀ ਨਹੀਂ ਹੈ ਵੀ ਪਰਚਾ ਦਈਏ ਹਰਿਆਣਾ ਪੁਲਿਸ ਪਰ। ਤੁਹਾਡਾ ਹੀ ਰੋਪੜ ਦਾ ਕੇਸ ਹੈ, ਮੈਂ ਅੱਜ ਤੁਹਾਡੇ ਚੈਨਲ ਰਾਹੀਂ ਕਹਿਣ ਲੱਗਿਆ। ਇੱਕ ਬੱਗਾ ਕਰਕੇ ਲੀਡਰ ਹੈ ਭਾਜਪਾ ਦਾ ਦਿੱਲੀ 'ਚ, ਇੱਥੇ ਇੱਕ ਉਹਨੇ ਪੋਸਟ ਪਾਈ ਤੀ ਚੋਣਾਂ ਦੌਰਾਨ ਇੱਥੇ ਦੀ ਪੁਲਿਸ ਉਹਨੂੰ ਚੱਕਣ ਗਈ ਸੀ ਰੂਪਨਗਰ ਦੀ, ਦਿੱਲੀ ਦੇ ਉਹਨੂੰ ਚੱਕ ਲਿਆ ਔਰ ਪਾਣੀਪਤ ਵਾਲਾ ਟੋਲ ਨਹੀਂ ਟੱਪਣ ਦਿੱਤਾ ਉਹਨਾਂ ਨੇ ਦਿੱਲੀ ਵਾਲਿਆਂ ਨੇ।
ਜੀ,
ਹਰਿਆਣੇ ਵਾਲੇ ਨਾਲ ਰਲ ਕੇ ਸਣੇ ਪੰਜਾਬ ਪੁਲਿਸ ਚੱਕ ਕੇ ਦਿੱਲੀ ਲੈ ਗਏ ਤੇ ਜਾਂ ਉੱਥੇ ਬਿਠਾਲ ਕੇ ਰੱਖੀ ਸੀ। ਸਾਡਾ ਸਿਰ ਨਹੀਂ ਨੀਵਾਂ ਹੁੰਦਾ, ਸਾਡੇ ਮਾਣ ਹੈ ਸਾਡੀ ਪੰਜਾਬ ਪੁਲਿਸ ਵੀ ਭਾਈ ਇਦਾਂ ਦੇ ਕੰਮ ਨਾ ਫਿਰ ਹੋ ਜਾਣ।
ਇੱਕ ਤੁਹਾਨੂੰ ਮੈਂ ਦੱਸਦਾ ਹੋਰ ਗੱਲ, ਜਿਹੜੀ ਬ੍ਰਹਮਪੁੱਤਰ ਦਰਿਆ ਦੇ ਉੱਤੇ ਚੀਨ ਪਾਣੀ ਬੰਨ੍ਹ ਰਿਹਾ ਬਹੁਤ ਵੱਡਾ ਡੈਮ ਆ, ਉਹ ਵੀ ਸਾਡੇ ਲਈ ਬਹੁਤ ਵੱਡਾ ਖਤਰਾ, ਕਿਉਂਕਿ ਉਹ ਦਰਿਆਵਾਂ ਦਾ ਪਾਣੀ ਇੱਧਰ ਨੂੰ ਪੰਜਾਬ ਤੱਕ ਵੀ ਆਉਂਦਾ ਉੱਤੇ ਅਰੁਣਾਚਲ ਪ੍ਰਦੇਸ਼ ਆ ਜਾਂ ਹੋਰ ਜਿੰਨੇ ਵੀ ਸੂਬੇ ਆ, ਉਹਨਾਂ ਨੂੰ ਵੀ ਪਾਣੀ ਮੰਨ ਲਓ ਜਾਂ ਤਾਂ ਉੱਥੋਂ ਪਾਣੀ ਦਾ ਜਿਹੜਾ ਮੁਹਾਨ ਮੋੜ ਕੇ ਉੱਥੋਂ ਪਾਣੀ ਹੋਰ ਪਾਸੇ ਲੈ ਜਾਣ, ਸੋਕੇ ਨਾਲ ਹੀ ਮਾਰ ਸਕਦਾ ਜਾਂ ਹੜ੍ਹ ਨਾਲ ਵੀ ਮਾਰ ਸਕਦੇ, ਪਾਣੀ ਬਸ ਛੱਡ ਦੇਣ।
ਜੀ, ਜੀ।
ਤਾਂ ਉਹਦੇ ਤੇ ਭਾਰਤ ਸਰਕਾਰ ਵੱਖ-ਵੱਖ ਦੇਸ਼ਾਂ ਦੇ ਵਿੱਚ ਇਹ ਮੁੱਦਾ ਉਠਾ ਰਹੀ ਹੈ, UNO ਦੇ ਵਿੱਚ ਇਹ ਮੁੱਦਾ ਉੱਠ ਰਿਹਾ। ਜੇ ਅਸੀਂ ਪੰਜਾਬ ਵਾਲੇ ਆਪਣੇ ਪਾਣੀ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਇਹ ਪਤਾ ਨਹੀਂ ਕਿਹੜੇ ਕਿਹੜੇ ਟੈਗ ਦੇ ਕੇ ਮੜ੍ਹ ਦਿੰਦੇ ਆ, ਸਾਡੇ ਤੇ ਮੜ੍ਹ ਦਿੰਦੇ ਆ ਵੱਖਵਾਦੀਆਂ ਦਾ, ਹੋਰ ਵੀ ਇਹ ਫਲਾਣੇ ਨੂੰ ਮਾਰਨਾ ਚਾਹੁੰਦੇ, ਢਿਮਕਿਆਂ ਨੂੰ ਮਾਰਨਾ ਚਾਹੁੰਦੇ ਆ। ਹਰ ਬੰਦਾ, ਹਰ ਧਰਤੀ ਦੇ ਲੋਕ, ਹਰ ਕੌਮ ਆਪਣੀਆਂ ਨਸਲਾਂ ਫਸਲਾਂ ਬਚਾਉਣ ਲਈ, ਪਾਣੀ ਆ ਤਾਂ ਜੀਵਨ, ਪਾਣੀ ਸਾਰਾ ਕੁਝ। ਅਸੀਂ ਉਹੀ ਗੱਲ ਮੈਂ ਪਹਿਲਾਂ ਵੀ ਕਰਦਾ ਵੀ ਸਾਡੇ ਕੋਲ ਧਰਤੀ ਹੇਠਾਂ ਪਾਣੀ ਮੁੱਕਦਾ ਜਾਂਦਾ, ਅਖੀਰ ਤੇ ਅਸੀਂ 10-15 ਸਾਲ ਨੂੰ ਨਹਿਰੀ ਪਾਣੀ ਤੇ ਨਿਰਭਰ ਰਹਿ ਜਾਣਾ। ਇਹ ਵੀ ਸਾਡਾ ਖੋਹਿਆ ਗਿਆ ਤਾਂ ਅਸੀਂ ਬਹੁਤ ਵੱਡੇ ਸੰਕਟ 'ਚ ਘਿਰ ਜਾਣਾ। ਅਗਲੀ ਗੱਲ ਜਿਹੜੀ ਆ ਜਾਂਦੀ ਨਾ, ਜਿਵੇਂ ਤੁਸੀਂ ਕਾਮਰੇਡਾਂ ਦੀ ਗੱਲ ਕੀਤੀ ਵੀ ਕਾਮਰੇਡ ਕਹਿੰਦੇ ਸੀ ਵੀ ਨਹਿਰ ਚੋਂ ਜੀ ਪਾਣੀ ਚੋਂ ਬਿਜਲੀ ਕੱਢ ਲਈ, ਪਤਾ ਨਹੀਂ ਕੀ ਕੱਢ ਲਿਆ, ਫੋਕਾ ਪਾਣੀ ਦੇਤਾ।
ਕੱਢ ਲਈ,
ਹੱਸਣ ਵਾਲੀ ਗੱਲ ਨਹੀਂ। ਚੀਨ ਨੇ ਸਭ ਤੋਂ ਵੱਡੇ ਵੱਡੇ ਡੈਮ ਬਣਾਏ ਤੇ ਜ਼ਿਆਦਾ ਡੈਮ ਬਣਾਏ। ਚੀਨ ਦੇ ਡੈਮਾਂ ਕਰਕੇ ਤਾਂ ਜਿਹੜੀ ਧਰਤੀ ਦੀ ਘੁੰਮਣ ਗਤੀ ਆ, ਉਹ ਸ਼ਾਇਦ ਪਤਾ ਨਹੀਂ 00 ਪਤਾ ਨਹੀਂ ਉਹ ਫਰਕ ਪੈ ਚੁੱਕਿਆ।
ਪੁਆਇੰਟ ਫਰਕ ਪੈ ਗਿਆ ਜੀ,
ਕੁਦਰਤ ਨਾਲ ਐਡੀ ਵੱਡੀ ਤੁਸੀਂ ਛੇੜਛਾੜ ਕਰ ਰਹੇ ਹੋ ਤਾਂ ਇਹਦਾ ਨਤੀਜੇ ਭੁਗਤਣ ਲਈ ਵੀ ਤਿਆਰ ਰਹੋ। ਆਪਾਂ ਕਹਿੰਦੇ ਸੁਨਾਮੀ ਆ ਗਈ, ਹੜ੍ਹ ਆ ਗਿਆ, ਫਲਾਨਾ ਪਰਲੋਂ ਆ ਗਈ। ਇਹ ਵੈਸੇ ਵੀ ਇਹਦੇ ਉੱਤੇ ਨਾ ਵੀਰ ਮੇਰਾ ਬਹੁਤ ਵੱਡੇ ਪੱਧਰ ਦੇ ਉੱਤੇ ਚਰਚਾ ਚੱਲ ਰਹੀ ਹੈ ਵੀ ਡੈਮ ਹੋਣੇ ਚਾਹੀਦੇ ਕਿ ਨਹੀਂ ਹੋਣੇ ਚਾਹੀਦੇ। ਡੈਮਾਂ ਦਾ ਜਿੱਥੇ ਫਾਇਦਾ ਹੈ, ਪਾਣੀ ਬੰਨ੍ਹ ਕੇ ਉਸ ਤੋਂ ਇਲਾਕੇ ਨੂੰ ਦਿੱਤਾ ਜਾਂਦਾ, ਉੱਥੇ ਡੈਮਾਂ ਨੁਕਸਾਨ ਵੀ ਬਹੁਤ ਵੱਡੇ ਨੇ।
ਅੱਗੇ ਦਰਿਆ ਹੜ੍ਹ ਨਹੀਂ ਸੀ ਅੱਗੇ ਆਉਂਦੇ, ਡੈਮ ਨਹੀਂ ਸੀ। ਦਰਿਆਵਾਂ ਦਾ ਮਗਰ ਪਾਣੀ ਬਣਿਆ ਵਾ ਸੀਗਾ, ਜਿਵੇਂ ਫਲੋ, ਜਿਵੇਂ ਜਿੱਧਰ ਨੂੰ ਜਾਣਾ ਮੁਹਾਨ, ਉਧਰ ਨੂੰ ਪਾਣੀ ਨਿਕਲ ਜਾਂਦਾ ਸੀ। ਨਾਲ ਜਿੱਥੋਂ ਦੀ ਉਹ ਪਾਣੀ ਜਾਂਦਾ, ਨਾਲ ਜਰਖੇਜ਼ ਕਰਦਾ ਤੁਰਿਆ ਜਾਂਦਾ ਧਰਤੀ।
ਉਪਜਾਊ ਮਿੱਟੀ ਲੈ ਕੇ ਆਉਂਦਾ ਸੀ।
ਹਾਂ, ਸੋ ਇਹ ਗੱਲਾਂ ਨਾ ਵੱਡਾ ਵਿਸ਼ਾ ਹੈ, ਲੰਮੀ ਚੌੜੀ ਚਰਚਾ ਦਾ ਵਿਸ਼ਾ ਹੈ ਵੀ ਸਾਨੂੰ ਇਹ ਪਾਣੀਆਂ ਦੇ ਉੱਤੇ ਜਿਹੜਾ ਆਪਾਂ ਗੱਲ ਕਰਦੇ ਹਾਂ, ਚਾਹੇ ਬ੍ਰਹਮਪੁੱਤਰ ਦਰਿਆ ਦੀ ਗੱਲ ਕਰਦੇ ਹਾਂ, ਚਾਹੇ ਆਪਾਂ ਸਤਲੁਜ ਤੇ ਖੜੇ ਹਾਂ, ਇਹਦੀ ਆਪਾਂ ਗੱਲ ਕਰਦੇ ਹਾਂ। ਸਤਲੁਜ 'ਚ ਕਿੰਨਾ ਕੁ ਪਾਣੀ ਵਗਦਾ, ਦੇਖੀਂ ਤੇਰੇ ਪਿੱਛੇ ਮਾੜਾ ਝਾਤ ਮਰਵਾ ਦੀਂ ਆਪਣੇ ਕੈਮਰੇ ਤੋਂ।
ਅਸੀਂ ਅਕਸਰ ਦੇਖਦੇ ਹਾਂ ਜੀ।
ਕਿੰਨਾ ਕੁ ਪਾਣੀ ਵਗਦਾ?
ਇਹ ਤਾਂ ਸਾਨੂੰ ਡੁੱਬਣ ਵਾਸਤੇ ਹੈ ਜੀ।
ਹਾਂ, ਇਹ ਜਦੋਂ
ਜਦ ਪਾਣੀ ਵੱਧ ਜਾਂਦਾ, ਸਾਨੂੰ ਛੱਡ ਦਿੰਦੇ।
ਤੇ ਹੁਣ ਪਾਣੀ ਦੇਖੋ, ਨਹਿਰ ਜਿੰਨਾ ਪਾਣੀ ਵੀ ਨਹੀਂ ਸਤਲੁਜ 'ਚ।
ਸਨੌਰੀ ਫੀਡਰ ਕਦੀ ਬੰਦ ਨਹੀਂ ਹੋਇਆ।
ਅੱਛਾ, ਤੁਸੀਂ ਉੱਧਰ ਦੇਖੋ, ਗਾਹਾਂ ਲੁਧਿਆਣੋਂ ਜਾ ਕੇ ਇਹੀ ਸਤਲੁਜ 'ਚ ਪਾਣੀ ਵੱਧ ਜਾਂਦਾ। ਕਾਰਨ ਕੀ? ਸਾਰਾ ਸ਼ਹਿਰ ਦਾ ਸੀਵਰੇਜ, ਸਾਰਾ ਫੈਕਟਰੀਆਂ ਦਾ ਗੰਦ ਮੰਦ ਉੱਥੇ ਪਾ ਦਿੰਦੇ। ਦਰਿਆਵਾਂ, ਸਾਰੇ ਦਰਿਆ ਦਰਿਆ ਰਹਿ ਗਏ ਅੱਜ ਕੱਲ੍ਹ। ਸੋ ਇਹ ਲੜਾਈ ਬਹੁਤ ਵੱਡੀ ਹੈ, ਤਾਂ ਲੋਕਾਂ ਨੂੰ ਬੇਨਤੀ ਕਰਦਾ ਵੀ ਮੇਰਾ ਵੀਰ, ਇਹਨੂੰ ਸਰਸਰੀ ਨਾਲ ਲਾਓ, ਇਹਨੂੰ ਗੰਭੀਰਤਾ ਨਾਲ ਲੈ ਕੇ ਤੁਸੀਂ ਜਿੱਥੇ ਵੀ ਲੀਡਰ ਆਉਂਦੇ ਆ, ਅਧਿਕਾਰੀ ਆਉਂਦੇ ਆ, ਤੁਹਾਡੇ ਸੂਏ ਪੱਕੇ ਕਰਦੇ ਆ, ਨਹਿਰਾਂ ਪੱਕੀਆਂ ਕਰਦੇ ਆ, ਉਹਨਾਂ ਕੋਲ ਜਾ ਕੇ ਉਹਨਾਂ ਨੂੰ ਪੁੱਛੋ ਵੀ ਥੱਲਾ ਨਹੀਂ ਪੱਕਾ ਹੋਣ ਦੇਣਾ ਅਸੀਂ, ਜੋ ਮਰਜ਼ੀ।
ਸੋ ਬਿਲਕੁਲ ਇਸ ਸਮੇਂ ਜਿਹੜਾ